ਹਾਂਜੀ ਕਿੰਨੀ ਖੁਸ਼ੀ ਹੈ ਜਿਹੜੀ ਹੈਗਾ ਆ ਆਮ ਜਨਤਾ ਆਮ ਜਨਤਾ ਨੂੰ ਬਹੁਤ ਖੁਸ਼ੀ ਹੈ ਪੂਰੇ ਦੇਸ਼ ਦੇ ਵਿੱਚ ਬਹੁਤ ਹਰੇਕ ਵਰਗ ਦੇ ਵਿੱਚ ਬਹੁਤ ਅਫੈਕਟ ਪਏਗਾ ਜੀਐਸਟੀ ਦੀ ਸਲੈਬਾਂ ਨੂੰ ਦੋ ਕਰਤੀਆਂ ਪੱਲਾ ਚਾਰ ਪੰਜ ਸਲੈਬਾਂ ਹੁੰਦੀਆਂ ਸੀ ਹੁਣ ਮੇਨ ਸਲੈਬ ਤੇ ਪੰਜ ਤੇ 18 ਕਰਤੀ ਤੇ ਇੱਕ ਸਲੈਬ ਹੈ ਜੋ ਹਾਈ ਤੇ ਆ ਥੋੜੀ ਦੀ ਉਹ 40% ਹੈ ਉਹ ਲਗਜ਼ਰੀ ਚੀਜ਼ਾਂ ਤੇ ਹੈ ਤੇ ਇਸ ਨਾਲ ਬਹੁਤ ਆਮ ਵਰਗ ਦਾ ਬੰਦਾ ਬਹੁਤ ਖੁਸ਼ ਹੈ ਚਾਹ ਕਪੜਾ ਵਪਾਰੀ ਹੈ ਚਾਹ ਰੈਸਟੋਰੈਂਟ ਵਾਲੇ ਹੈ ਚਾਹ ਕਾਰਾਂ ਦਾ ਤੁਸੀਂ ਕਾਰਾਂ ਦਾ ਵੀ ਦੇਖ ਸਕਦੇ ਹੋ ਇੰਨੀ ਜਿਆਦਾ ਬੁਕਿੰਗ ਅੱਜ ਤੱਕ ਕਦੀ ਨਹੀਂ ਹੋਈ ਇਹ ਪਿਛਲੇ 15 ਸਾਲ ਦਾ ਰਿਕਾਰਡ ਤੋੜਤਾ ਇਸ ਕਰਕੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨੂੰ ਤੇ ਹਿੰਦੂਸਤਾਨ ਨੂੰ ਅੱਗੇ ਲੈ ਕੇ ਜਾਣ ਵਾਲਾ ਇਹ ਕੰਮ ਕੀਤਾ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ ਕਿ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸ ਲਈ ਅਸੀਂ ਸਾਰੇ ਕਾਰਗਰਤਾ ਇਕੱਠੇ ਹੋ ਕੇ ਇਹ ਮਹੀਮ ਨੂੰ ਵੀ ਚਲਾਵਾਂਗੇ ਕਿ ਅਸੀਂ ਜਨਤਾ ਤੱਕ ਸਾਰੇ ਜਿੰਨੇ ਵੀ GST ਦੇ ਨਵੇਂ ਰੂਲ ਬਣੇ ਨੇ ਜਿੰਨੇ ਵੀ ਸਲੇਬ ਆਏ ਨੇ ਕੁਝ ਪੈਂਪਲੇਟ ਸਾਡੇ ਪਾਰਟੀ ਕੋਲ ਆ ਰਹੇ ਨੇ ਉਹ ਅਸੀਂ ਹਰ ਘਰ-ਘਰ ਤੇ ਹਰੇਕ ਵਪਾਰੀ ਤੱਕ ਪਹੁੰਚਾਵਾਂਗੇ ਤਾਂ ਜੋ GST ਬਾਰੇ ਪੂਰਾ ਕਲੀਅਰ ਹੋ ਸਕੇ ਧੰਨਵਾਦ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ GST ਦੇਖੋ ਜਿਹੜਾ GST ਦੇ ਵਿੱਚ ਰਿਬੇਟਸ ਦਿੱਤੇ ਗਏ ਉਹ ਵਧੀਆ ਇੱਕ ਬੈਲ ਸਟੈਪ ਹੈ ਤੇ ਇਹਦੇ ਨਾਲ ਜਿੱਥੇ ਵਪਾਰ ਨੂੰ ਗ੍ਰੋਥ ਮਿਲੇਗੀ ਉੱਥੇ ਬੇਰੁਜ਼ਗਾਰੀ ਵੀ ਖਤਮ ਹੋਏਗੀ ਤੁਸੀਂ ਇਹ ਦੇਖ ਲਓ ਅੱਜ ਜਲੋਟਾ ਜੀ ਨੇ ਵੀ ਦੱਸਿਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਕਾਰਾਂ ਦੀ ਵਿਕਰੀ ਹੈ ਜਿਹੜੀਆਂ ਕਾਰਾਂ ਦੇ ਉੱਤੇ ਟੈਕਸ ਹੈ ਉਹ ਬੜਾ ਘਟ ਗਿਆ ਜਿਹੜੀ ਸਸਤੋਂ ਨੂੰ ਛੋਟੀ ਮਰੂਤੀ ਦੀ ਕਾਰ ਲਗਾ ਲਓ ਆਪਾਂ ਉਹਦੇ ਉੱਤੇ ਵੀ ਤਕਰੀਬਨ ਲੱਖ ਰੁਪਏ ਦਾ ਫਰਕ ਪਹਿਲੇ 50000 60000 70000 ਰੁਪਇਆ ਫਰਕ ਪਹਿਲੇ ਇਲੈਕਟ੍ਰੋਨਿਕ ਗੱਡੀ ਦੇ ਉੱਤੇ ਟੋਟਲੀ ਇਹਨਾਂ ਨੇ ਫ੍ਰੀ ਕਰਤਾ ਟੈਕਸ ਫ੍ਰੀ ਕਰਤਾ ਤੇ ਇਹਦੇ ਨਾਲ ਜਦੋਂ ਵਪਾਰ ਹੈ ਜਿਹੜਾ ਕੱਪੜੇ ਤੇ ਹੈ ਕਿਸੇ ਵੀ ਚੀਜ਼ ਤੇ ਅਪਕਰਿਆਨੀ ਦੀ ਦੁਕਾਨ ਤੇ ਲਗਾ ਲੋ ਇਹਦੇ ਨਾਲ ਬੇਰਜ਼ਗਾਰੀ ਵੀ ਫਰਕ ਪਏਗਾ ਜਦੋਂ ਮਹਿੰਗਾਈ ਘਟੇਗੀ ਵਪਾਰ ਨੂੰ ਗਰੂਪ ਮਿਲੇਗਾ ਉਹਦੇ ਨਾਲ ਬੇਰਜ਼ਗਾਰੀ ਘਟੇਗੀ ਜਦੋਂ ਬੇਰਜ਼ਗਾਰੀ ਘਟੇਗੀ ਤਾਂ ਲੋਕ ਖੁਸ਼ ਹੋਣਗੇ ਇੱਕ ਤਾਂ ਉਹਨਾਂ ਨੂੰ ਰੋਟੀ ਮਿਲ ਗਿਆ ਕਿ ਉਹਨਾਂ ਨੂੰ ਹਰ ਚੀਜ਼ ਸਸਤੀ ਮਿਲ ਗਈ ਫ੍ਰਿਜ ਸਸਤੇ ਹੋਗੇ ਇਲੈਕਟ੍ਰੋਨਿਕ ਗッズ ਸਸਤੀਆਂ ਹੋਗੀਆਂ ਇਹਨਾਂ ਕਾਫੀ ਇੰਪਰੂਵਮੈਂਟਸ ਅਸੀਂ ਮੰਨਦੇ ਹਾਂ ਵੀ ਬਹੁਤ ਹੋਏਗੀ ਤੇ ਇਹ ਮੋਦੀ ਸਾਹਿਬ ਦਾ ਬਹੁਤ ਵਧੀਆ ਫੈਸਲਾ ਹੈ ਤੇ ਅਸੀਂ ਇਹਦੇ ਨਾਲ ਧੰਨਵਾਦ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਇਹ ਮਾਨੇ ਮੋਦੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਵੱਲੋਂ ਇੱਕ ਇਹਨੂੰ ਮਹਾਉਤਸਵ ਦੇ ਵਿੱਚ ਲਿਆ ਜਾ ਰਿਹਾ ਹੈ ਜੀਐਸਟੀ ਦੇ ਵਿੱਚ ਬੜੀ ਵੱਡੀਆਂ ਚੇਂਜਸ ਆਈਆਂ ਨੇ ਪਹਿਲਾਂ ਜੀਐਸਟੀ ਇੱਕ ਬੜਾ ਗੁੰਝਲਦਾਰ ਵਿਸ਼ਾ ਹੁੰਦਾ ਸੀ ਹੁਣ ਇਹਦੇ ਜਿਹੜੇ ਸਲੈਬਾਂ ਨੇ ਉਹ ਸਿਰਫ 2 3 ਸਲੈਬਾਂ ਹੀ ਕਰਦੇ ਨੇ 5% 18% ਤੇ 40% ਹਾਂ ਇਹ ਕਿੰਨਾ ਕੁ ਫਾਇਦਾ ਮਿਲ ਰਿਹਾ ਹੈ ਫਾਇਦਾ ਤੁਸੀਂ ਇਹ ਦੇਖੋ ਵੀ ਮੈਂ ਹੁਣੀ ਗੱਲ ਕਰਕੇ ਹਟਿਆ ਸੀਗਾ ਵੀ 28% ਤੋਂ ਜਿਹਦੇ ਸਾਡੇ ਇੱਕ ਮਿੱਤਰ ਗੱਲ ਕਰਦੇ ਸੀ ਮੈਂ ਭਾਰਤੋਂ ਬੈਠਾ ਸੀਗਾ ਉਹ ਸੀਮਿੰਟ ਨਾਲ ਕਾਰੋਬਾਰ ਸੀ ਉਹ ਦੱਸਦੇ ਸੀ ਵੀ ਸਾਡਾ 28 ਸੀਗਾ ਪਹਿਲਾਂ ਪਰਸੈਂਟ ਸੀਮਿੰਟ ਤੇ ਤੇ ਹੁਣ ਸਾਨੂੰ 18% ਕਰਤਾ ਤੇ ਜਿਹੜਾ ਇੱਕ ਆਮ ਆਦਮੀ ਜਿਹਨੇ ਕੰਸਟਰਕਸ਼ਨ ਕਰਨੀ ਹੈ ਉਹਨੂੰ 30 ਰੁਪਏ ਦੇ ਫਾਇਦਾ ਹੋ ਗਿਆ ਇੱਕ ਮੋੜੀ ਪਿੱਛੇ ਹੈ ਨਾ ਹਾਂ ਇਹ ਤੇ ਉਹਦਾ ਬਹੁਤ ਜਾਦੇ ਆਮ ਜਨਤਾ ਨੂੰ ਬਹੁਤ ਜ਼ਿਆਦਾ ਫਾਇਦਾ ਹੋ। ਇਥੇ ਕਿਹੜੇ ਕੈਸਟਰੀ ਹੋਏ ਇਹਦੇ ਵਿੱਚ ਕਿੰਨੇ-ਕਿੰਨੇ ਪਰਸੈਂਟ ਦਾ GST ਦੇ ਦਰਾਂ ਕਿਉਂ ਹੈ? GST ਦੀਆਂ ਦਰਾਂ ਤੁਸੀਂ ਇਹ ਦੇਖੋ ਇੰਸ਼ੋਰੈਂਸ ਲਾਈਫ ਇੰਸ਼ੋਰੈਂਸ ਤੇ ਹੈਲਥ ਸੈਕਟਰ ਇਹ ਸ ਤਾਂ ਜੀ ਰੁਇ ਕਰਤੀ ਹੈ ਜੀ। ਹਾਂਜੀ ਫਿਰ ਦੁੱਧ ਪਨੀਰ ਮੱਖਣ ਇਹਨਾਂ ਤੇ ਵੀ ਕਰਦੇ ਲਸ ਕਰਤੀ ਹੈ। ਉਹ ਦਿਨ ਸਿਰ ਚਾਹ ਔਰ ਸੌਰੀ ਪਾਣੀ ਦੀ ਬੋਤਲ ਪਰੌਂਠਾ ਰੋਟੀ ਐਸ ਤੇ ਜ਼ੀਰੋ ਕਰਤੀ ਹੈ ਤੇ ਹੁਣ ਅੰਦਰ ਵੀ ਗੱਲ ਹੋ ਰਹੀ ਸੀ ਕਿ ਪਹਿਲਾਂ ਕੁਝ ਪਰਸੈਂਟੇਜ 5% ਦੇ ਨਿਯਤੇ ਦੇ ਸੀਗਾ ਐਸ ਤੇ ਹੁਣ 0% ਕਰਤਾ ਜੀ ਤੇ ਕਾਫੀ ਫਾਇਦਾ ਪਹੁੰਚੇਗਾ ਕਾਫੀ ਫਾਇਦਾ ਹੋਇਆ ਜੀ ਫੇਰ ਜਿਹੜੀਆਂ ਲਾਈਫ ਸੇਵਿੰਗ ਡਰਗਸ ਸੀਗੀਆਂ ਉਹਨਾਂ ਤੇ 0% ਕਰਤਾ ਕੁੱਲ ਮਿਲਾ ਕੇ 375 ਆਈਟਮਾਂ ਨੇ ਜਿਨ੍ਹਾਂ ਤੇ ਆਮ ਜਨਤਾ ਨੂੰ ਫਾਇਦਾ ਹੋਊਗਾ ਤੇ ਸਾਰਿਆਂ ਦੇ ਇਹ ਜਿਆਦਾ ਤੇਜ਼ੀ ਰੌਣਕ ਆਊਗੀ ਵਪਾਰ ਦੇ ਵਿੱਚ ਤੇਜ਼ੀ ਆਊਗੀ ਲੋਕਾਂ ਦੇ ਕੋਲ ਕੈਸ਼ ਫਲੋ ਵਧੂਗਾ ਵਿਧਾਨ ਸਭਾ ਚੋਣਾਂ ਚੋਂ ਚਾਹ ਦਾ ਹੋਊਗਾ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਫਾਇਦਾ ਹੋਊਗਾ ਵਿਧਾਨ ਸਭਾ ਚੋਣਾਂ ਚਲੋ ਉਹ ਫਾਇਦਾ ਹੋਣਾ ਇੱਕ ਅੱਡ ਗੱਲ ਹੈ ਜਦੋਂ ਸਾਰੇ ਵਪਾਰੀ ਵਰਗ ਖੁਸ਼ ਹੋਊਗਾ ਸਾਰੇ ਲੋਕ ਖੁਸ਼ ਹੋਣਗੇ ਤਾਂ ਨੇਚਰਲੀ ਜਦੋਂ ਸਾਰੀ ਜਨਤਾ ਖੁਸ਼ ਹੁੰਦੀ ਆ ਤਾਂ ਉਹਦਾ ਫਾਇਦਾ ਤਾਂ ਸਾਰਿਆਂ ਨੂੰ ਹੁੰਦਾ ਜੀ ਜਿਵੇਂ ਉਹਨਾਂ ਫੈਸਟੀਵਲ ਸੀਜ਼ਨ ਆ ਰਿਹਾ ਫਿਰ ਦੰਤਾਂ ਦਾ ਹੋਰ ਵੀ ਪ੍ਰਕਟਿਵ ਹੋ ਰਹੀ ਬਿਲਕੁਲ ਜੀ ਬਿਲਕੁਲ ਤੁਸੀਂ ਇਹ ਦੇਖੋ ਵੀ ਜਿਹੜਾ ਟੈਲੀਵਿਜ਼ਨ ਨੇ ਐਲਈਡੀ ਅੱਜ ਕੱਲ ਤਾਂ ਆ ਗਏ ਟੈਲੀ ਟੈਲੀਵਿਜ਼ਨ ਦਾ ਜਮਾਨਾ ਗਿਆ ਫ੍ਰਿਜ ਨੇ ਏਸੀ ਨੇ ਇਹਨਾਂ ਤੇ ਬਹੁਤ ਜ਼ਿਆਦਾ ਫਾਇਦਾ ਹੋਇਆ ਰਿਵੇਟ ਜਿਹੜੀ ਹੈ ਕਾਫੀ ਰਿਵੇਟ ਮਿਲੀ ਆ ਜਿਹੜੇ ਲੋਕ ਜਿਨ੍ਹਾਂ ਨੇ ਲੋਕਾਂ ਨੂੰ ਵਾਈਕ ਲੈਣੀ ਸੀਗੀ ਉਹਨਾਂ ਨੂੰ ਮੈਨੂੰ ਲੱਗਦਾ ਵੀ ਇੱਕ ਵਾਈਕ ਵਾਲੇ ਨੂੰ 10000 ਦਾ ਘੱਟੋ ਘੱਟ ਫਾਇਦਾ ਹੋਇਆ ਗੱਡੀਆਂ ਤੇ ਤੁਸੀਂ ਦੇਖ ਲਓ ਇਹਨੀ ਡੀਐਸਟੀ ਕਟੀ ਹੈ ਫਿਰ ਜਿਹੜਾ ਅ ਤੁਸੀਂ ਇਹ ਮਹਿਸੂਸ ਕਰੋ ਵੀ ਕੁਝ ਕਿਸ ਤਰ੍ਹਾਂ ਦੀਆਂ ਆਈਟਮਾਂ ਨੇ ਮੈਡੀਸਨ ਜਿਨ੍ਹਾਂ ਤੇ ਬਿਲਕੁਲ ਹੀ 0% ਕਰਤੀ ਹੋਈ ਦੇਖੇ ਦਿਓ ਜੋ ਡੀਐਸਟੀ ਦੇ ਕੇ ਲਗਾਤਾਰ ਜੀਜੀਪੀਓ ਲੋਬਿੰਗ ਮੀਟਿੰਗਾਂ ਚ ਕੀਤੀ ਜਾ ਰਹੀ ਹੈ ਬਹੁਤ ਹੀ ਵਧੀਆ ਜਿਹੜਾ ਹੰਗਾਰਾ ਹੈ ਉਹ ਵਪਾਰੀ ਭਰਾਵਾਂ ਵੱਲੋਂ ਮਿਲ ਰਿਹਾ ਹੈ ਤੇ ਸਾਡੇ ਜ਼ਿਲ੍ਹੇ ਦੇ ਮਹਾ ਮੰਤਰੀ ਸਾਡੇ ਡਾਕਟਰ ਸ਼ੈਲੀ ਜੀ ਅੱਜ ਪਹੁੰਚੇ ਹੋਏ ਆ ਬਹੁਤ ਹੀ ਸੂਝਵਾਨ ਨੇ ਜਿਨ੍ਹਾਂ ਨੂੰ ਸਾਰੀ ਜਾਣਕਾਰੀ ਹੈ 300 ਉਹਨਾਂ ਦੇ ਦਰਸ਼ਣ ਮੁਤਾਬਕ 375 ਜਿਹੜੀਆਂ ਆਈਟਮਾਂ ਨੇ ਉਹਨਾਂ ਦੇ ਉੱਤੇ ਜਿਹੜੀ ਜੀਐਸਟੀ ਦੇ ਉੱਤੇ ਰਿਬੇਟ ਹੈ ਜਿਹੜੀ ਉਹ ਮਿਲੀ ਹੈ ਸੋ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ ਫੈਸਟੀਵਲ ਸੀਜ਼ਨ ਹੈ ਤੇ ਉਹਨਾਂ ਨੂੰ ਇਸ ਦੇ ਨਾਲ ਆਰਥਿਕ ਜਿਹੜਾ ਹੈਗਾ ਫਾਇਦਾ ਉਹ ਕਾਫੀ ਜ਼ਿਆਦਾ ਮਿਲੇਗਾ ਤੇ ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਜੀਐਸਟੀ ਦੇ ਉੱਤੇ ਬਹੁਤ ਹੀ ਵੱਡਾ ਮੈਂ ਕਹੂੰਗਾ ਇਤਿਹਾਸਿਕ ਫੈਸਲਾ ਜਿਹੜਾ ਹੁਣ ਤੱਕ ਲਿਆ ਹੈ ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ ਨੇ ਜਾਂਦੀਆਂ ਰਹੀਆਂ ਨੇ ਪਰ ਕਿਸੇ ਨੇ ਆਮ ਜਨਤਾ ਦੇ ਬਾਰੇ ਕਿਸੇ ਨੇ ਭਰਾ adiabatically ਕਿਸੇ ਬਾਰੇ ਸੋਚਿਆ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸੋਚਿਆ ਤੇ ਐਹਮ ਫੈਸਲੇ ਲਏ ਨੇ ਇਸ ਤੋਂ ਇਲਾਵਾ ਸੀ ਵਪਾਰੀ ਭਰਾਵਾਂ ਨੂੰ ਜਿਹੜੀਆਂ ਹੁਣ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਬਾਰੇ ਜਿਹੜੀ ਡਿਸਕਸ ਹੈ ਉਹ ਕੀਤੀ ਹੈ ਤੇ ਸਾਨੂੰ ਆਸ ਹੈ ਕਿ ਡਾਕਟਰ ਸ਼ੈਲੀ ਜੀ ਸਾਰਾ ਜਿਹੜਾ ਹੈਗਾ ਨੋਟ ਇਹਨਾਂ ਨੇ ਕੀਤਾ ਹੈ ਤੋਂ ਜਾ ਕੇ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ GST ਅਨਿਲ ਸ਼ਰਿੰਝੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਉਹਨਾਂ ਨਾਲ ਡਿਸਕਸ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਬੀਹੂਤ ਬੰਦੀ ਹੋਊਗੀ ਕਿਸ ਤਰ੍ਹਾਂ ਸੀ ਜਿਹੜਾ ਵਪਾਰੀ ਵਰਗ ਹੈ ਉਸ ਨੂੰ ਫਾਇਦਾ ਪਹੁੰਚਾ ਸਕਦੇ ਆ ਕਿਉਂਕਿ ਜੇ ਵਪਾਰੀ ਖੁਸ਼ ਹੋਊਗਾ ਤਾਂ ਹੀ ਜਾ ਕੇ ਜਿਹੜਾ ਹੈਗਾ ਉਹ ਇੱਕ ਅੱਛਾ ਮਾਹੌਲ ਹੈ ਜਿਹੜਾ ਉਹ ਬਣਦਾ ਹੈ ਤੇ ਵਪਾਰ ਦੇ ਨਾਲ ਹੀ ਇਹਨਾਂ ਦੇ ਘਰ ਚੱਲਦੇ ਆ ਸਾਰਿਆਂ ਦੇ ਤੇ ਜਦੋਂ ਵਪਾਰੀ ਵਰਗ ਖੁਸ਼ ਹੈ ਤਾਂ ਸਰਕਾਰਾਂ ਵੀ ਖੁਸ਼ ਨੇ ਤੇ ਲੋਕ ਵੀ ਖੁਸ਼ ਨੇ। ਜਿਹਨੇ ਫੈਸਟੀਵਲ ਸੀਜ਼ਨ ਸੀ ਲੋਕ ਸੋਚਦੇ ਸੀ ਬਜਟ ਨਹੀਂ ਹੋਗਾ ਕਿ ਕਾਫੀ ਹੋਰ ਬਿਜ਼ਨਸ। ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਦੀ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੂਗਾ ਸਮੂਹ ਦੇਸ਼ ਵਾਸੀਆਂ ਦੀ ਤਰਫੋਂ। ਉਹਨਾਂ ਨੇ ਇੱਕ ਕਥਾ ਬਦਲੀ ਹੈ ਜਿਹੜੀ ਪਹਿਲਾਂ ਹਿਸ ਤੱਕ ਸਰਕਾਰ ਦਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਚੱਲਦੀਆਂ ਸੀ ਵੀ ਸਰਕਾਰਾਂ ਕਾਰਪੋਰੇਟ ਸੈਕਟਰ ਨੂੰ ਫਾਇਦਾ ਦਿੰਦੀਆਂ ਸੀ ਆਮ ਜਨਤਾ ਬਾਰੇ ਗਰੀਬ ਤੱਕੇ ਬਾਰੇ ਮੜੀ ਉਕਰ ਮੈਨ ਬਾਰੇ ਕੋਈ ਨਹੀਂ ਸੋਚਦਾ ਮੋਦੀ ਜੀ ਨੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਆਮ ਜਨਤਾ ਨੂੰ ਆਮ ਲੋਕਾਂ ਨੂੰ ਜਿਹੜੀਆਂ ਮੋਦੀਆਂ ਸੇਵਾਵਾਂ ਹੋਈਆਂ ਨੇ ਉਹ ਸਾਰੀਆਂ ਨੂੰ ਮੱਧਿਆਂ 'ਚ ਰੱਖਦੇ ਜਿਹੜਾ GST ਘਟਾਇਆ ਇਹ ਇੱਕ ਬਹੁਤ ਹੀ ਬੜਾ ਇਤਿਹਾਸਿਕ ਮੌਕਾ ਹੈ ਜਿਹਦੇ ਨਾਲ ਕਿ ਆਮ ਜਨਤਾ ਨੂੰ ਬਹੁਤ ਫਾਇਦਾ ਹੋਊਗਾ ਜਿਹਦਾ ਰੁਝਾਨ ਫੈਸਟੀਵਲ ਦੇ ਵਿੱਚ ਲੋਕਾਂ ਨੂੰ ਦੇਖਣ ਨੂੰ ਆ ਮਿਲੂਗਾ ਔਰ ਲੋਕ ਇਸ ਚੀਜ਼ ਦਾ ਆਨੰਦ ਮਾਨਣਗੇ ਜਿਹੜਾ ਇਹ ਪਿੰਡਾਂ ਦੇ ਲੋਕ ਕਿਸੇ ਅੱਜ ਜਿਹੜਾ GST ਮਹਾਉਤਸਵ ਮਨਾਇਆ ਜਾ ਰਿਹਾ ਹੈ BJP ਵੱਲੋਂ ਔਰ ਸਾਡੇ ਨਾਬਾ ਵਿੱਚ ਸਾਡੇ ਜਿਹੜੇ ਜ਼ਿਲ੍ਹੇ ਦੇ ਮਹਾ ਮੰਤਰੀ ਡਾਕਟਰ ਸ਼ੈਲੀ ਜੀ ਉਹਦੇ ਨਾਲ ਸੰਜੀਵ ਜੀ ਕੋ-ਕਨਵੀਨਰ ਔਰ ਡਾਕਟਰ ਸ਼ੈਲੀ ਜੀ ਕਨਵੀਨਰ ਹੈ GST ਦੇ ਔਰ ਸਾਡੇ ਕੋ-ਕਨਵੀਨਰ ਜਿਹੜੇ ਸਿੰਘਲਾ ਜੀ ਸਾਰੇ ਨਰਜਿਸਨਾਬੇ ਵਿੱਚ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਜਾਗਰੂਕ ਕੀਤਾ ਹੈ ਜੀਐਸਟੀ ਬਾਰੇ ਹਰ ਵਰਗ ਦੇ ਵਿੱਚ ਖੁਸ਼ੀ ਹੈ ਜਿੱਥੇ ਮੈਡੀਕਲ ਸਵਾਮਾ ਜਾਂ ਸੇਵਾਮਾ ਜਾਂ ਸਕੂਲੀ ਸਿੱਖਿਆ ਦੇ ਉੱਪਰ ਜਿਹੜਾ ਜੀਐਸਟੀ ਜ਼ੀਰੋ ਕਰ ਦਿੱਤੀ ਗਈ ਹੈ ਔਰ ਕੁਝ ਜੀਐਸਟੀ ਜਿਹੜੀ 18% ਦੀ ਉਹ 5 ਕਰ ਦਿੱਤੀ ਜਿਹੜੀ 28 ਤੋਂ 18 ਕਰ ਦਿੱਤੀ ਹੈ ਬਹੁਤ ਵੱਡੀ ਰੀਲੀਫ ਹੈ ਔਰ ਅੱਜ ਜਿਹੜਾ ਸਮਾਂ ਚੱਲ ਰਿਹਾ ਪੰਜਾਬ ਦੇ ਵਿੱਚ ਹੜਾਂ ਕਰਕੇ ਜਿਹੜਾ ਕਿਸਾਨ ਹੈ ਬੇ ਬਹੁਤ ਉਹਦਾ ਬੁਰਾ ਹਾਲ ਹੈ ਖਾਸ ਕਰਕੇ ਮੋਦੀ ਸਰਕਾਰ ਨੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ ਕਾਂਗਰਸ ਦੇ ਸਮੇਂ ਦੇ ਵਿੱਚ ਜਿਹੜੀ GST ਸੀ ਇੱਕ ਜਦੋਂ ਅਸੀਂ 10 ਲੱਖ ਦਾ ਟਰੈਕਟਰ ਲੰਦੇ ਸੀ ਤਾਂ 2,25,000 ਦੇ ਕਰੀਬ ਉਹ GST ਬਣਦੀ ਸੀ ਪਰੰਤੂ ਜਿਹੜੀ ਉਹ 10 ਲੱਖ ਦੀ ਅੱਜ ਜੇ ਕਿਸਾਨ ਟਰੈਕਟਰ ਲੰਦਾ ਹੈ ਤਾਂ 1,80,000 ਦੇ ਲਗਭਗ ਹੈ 50-57,000 ਟਰੈਕਟਰਾਂ ਤੋਂ ਉਹਨਾਂ ਦੇ ਸੰਤਾਂ ਤੇ ਬਹੁਤ ਜ਼ਿਆਦਾ ਰਲੀਫ ਹੋਈ ਹੈ ਹਰ ਵਰਗ ਖੁਸ਼ ਹੈ ਤੇ ਮਹਾਉਤਸਵ ਦੇ ਰੂਪ ਦੇ ਸੀ ਨੂੰ ਬਣਾ ਰਹੇ ਹਾਂ ਅੱਗੇ ਦੀਵਾਲੀ ਦਾ ਤਿਹਾਰ ਆ ਰਿਹਾ ਦਸ਼ਰਾ ਆ ਰਿਹਾ ਲੋਕਾਂ ਨੂੰ ਬਹੁਤ ਵੱਡੀ ਰਲੀਫ ਮਿਲੂਗੀ ਔਰ ਅਸੀਂ ਸਾਰੇ ਹੀ ਧੰਨਵਾਦੀ ਆ ਮੋਦੀ ਸਰਕਾਰ ਦੇ ਨੂੰ ਲੱਗਦਾ ਵੀ 2021 ਜਿਸ ਤਰ੍ਹਾਂ ਲੋਕ ਹਿੱਤ ਵਿੱਚ ਪੈਸੇ ਲਏ ਜਾਣਗੇ ਵੀ ਮਾਹੌਲ ਬਣੂਗਾ ਬਹੁਤ ਵੱਡੇ ਜਿਹੜੇ ਫਾਇਦੇ ਨੇ ਜੇ ਆਪਾਂ ਕਾਂਗਰਸ ਸਰਕਾਰ ਦੇ ਪ੍ਰਤੀ ਦੇਖਦੇ ਆ ਪਹਿਲਾਂ ਜਦੋਂ ਅਸੀਂ ਉਹਨਾਂ ਦਾ ਕੰਪੈਰੀਸ਼ਨ ਕਰਦੇ ਹਾਂ ਤਾਂ ਮੋਦੀ ਸਰਕਾਰ ਨੇ ਬਹੁਤ ਵੱਡੇ ਵੱਡੇ ਫੈਸਲੇ ਲਏ ਨੇ ਔਰ ਐਡੇ ਮਜ਼ਬੂਤ ਫੈਸਲੇ ਜਿਵੇਂ 370 ਧਾਰਾ ਤੋੜਨੀ ਤੇ ਹੋਰ ਜਿਹੜੇ ਪੂਰੇ ਸਟਰੋਂਗ ਫੈਸਲੇ ਲੈ ਸਕਦੇ ਮੋਦੀ ਸਾਹਿਬ ਵੀ ਲੈ ਸਕਦੇ ਨੇ ਅੱਗੇ ਨੂੰ ਹੋਰ ਅਜਿਹੇ ਫੈਸਲੇ ਦਿੱਤੇ ਜਾਣਗੇ ਤਾਂ ਜੋ ਜਿਹੜੀ ਪੰਜਾਬ ਦੀ ਜਨਤਾ ਅਸਲ ਮੈਂ ਸਮਝਦਾ ਕਿ ਪੰਜਾਬ ਸਟੇਟ ਬਹੁਤ ਜਿਹੜੀ ਇੱਥੇ ਹਾਲਾਤ ਖਰਾਬ ਨੇ ਔਰ ਇੱਥੇ ਆਰਥਿਕ ਪੱਖੋਂ ਜਿਹੜਾ ਪੰਜਾਬ ਬਹੁਤ ਪਛੜ ਗਿਆ ਔਰ ਸਰਕਾਰਾਂ ਨੇ ਜਿਹੜੀਆਂ ਅਨਪੜ ਜਿਹੜੇ ਨੁਮਾਇंदे ਚੁਣੇ ਗਏ ਨੇ ਜਿਨ੍ਹਾਂ ਨੇ 70 ਗੁਣਾ ਵੱਧ ਜਿਹੜਾ ਕਰਜ਼ਾ ਕਰਤਾ ਜੋ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਲਿਆ ਸੀ ਉਹਦੇ ਨਾਲੋਂ 70 ਗੁਣਾ ਕਾਫੀ ਗਿਣਤੀ ਜਿਹੜਾ ਕਰਜ਼ਾ ਵਧ ਗਿਆ ਔਰ ਹਰ ਇੱਕ ਬੰਦਾ 1.5 ਲੱਖ ਦੇ ਕਰੀਬ ਹਰ ਇੱਕ ਵਿਅਕਤੀ ਨੂੰ ਇਹ ਕਰਜ਼ਾ ਆ ਗਿਆ ਔਰ ਮ ਸਭ ਨੂੰ ਉਮੀਦ ਹੈ ਔਰ ਮੋਦੀ ਸਾਹਿਬ ਪੰਜਾਬ ਲਈ ਬਹੁਤ ਵਧੀਆ ਸੋਚਣਗੇ ਔਰ ਅੱਗੇ ਨੂੰ ਪੰਜਾਬ ਖੁਸ਼ਹਾਲ ਬਣੇਗਾ ਔਰ ਰੰਗਲਾ ਪੰਜਾਬ ਬਣੇਗਾ ਮੈਂ ਤਾਂ ਇਸ ਸਮਝਦਾਰੀ ਸੀਐਮ ਸਾਹਿਬ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ ਉਹ ਉਹਨਾਂ ਦੇ ਸੰਤਰੀ ਮੰਤਰੀ ਬੋਲੀ ਜਾਂਦੇ ਨੇ ਵੀ ਤਾਂ ਆਖਾਂ ਪੁੰਨ ਵਾਲੀ ਗੱਲ ਹੈ ਉਹ ਉਹਨਾਂ ਨੂੰ ਚਾਹੀਦਾ ਵੀ ਜਿਵੇਂ ਚੰਡੀਗੜ੍ਹ ਦੇ ਵਿੱਚ 5 ਰੁਪਏ ਡੀਜ਼ਲ ਤੇ ਪਟਰੋਲ ਸਸਤਾ ਉਹ ਵੀ ਕਰਨ ਨਾ ਪੰਜਾਬ 'ਚ ਹਨਾ ਉਹ ਵੀ ਕੋ ਪੋਜ਼ਿਟਿਵ ਉਹ ਵੀ ਕੁਝ ਕਰਕੇ ਦਿਖਾਣ ਮਹਿਲਾਵਾਂ ਨੂੰ ਦੇਣਾ ਸੀ ਹਜ਼ਾਰ-ਹਜ਼ਾਰ ਰੁਪਏ ਉਹ ਨਹੀਂ ਦਿੱਤਾ ਹੈਗਾ ਆਲੋਚਨਾ ਕਰਨੀ ਨਹੀਂ ਬਣਦੀ ਹੈਗੀ ਬਲਕਿ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਹਾਂ ਠੀਕ ਹੈ ਜੀ ਵਧੀਆ ਹੋਇਆ ਥੈਂਕ ਯੂ